ਪਹੁੰਚ ਗਏ ਬੰਦੇ, ਪਹੁੰਚ ਗਏ ਬੰਦੇ, ਲੇਟ ਹੋ ਗਏ, ਲੇਟ ਹੋ ਗਏ।
ਝੰਡਾ ਜਿਹਾ ਲੈ ਕੇ ਖੜਦੇ
ਬੱਸਾਂ
ਆਓ ਜੀ।
ਚੱਕ ਕੇ ਵੀ ਚੱਕੀ ਪੈਰਾਂ 'ਚ ਵਿਆਹ ਹੋਇਆ
ਲੰਗਰ ਛਕ ਕੇ ਭਾਈ, ਲੰਗਰ ਛਕ ਕੇ।
ਲੰਗਰ।
ਇਹ ਵੀ ਗੱਡੀ ਕਿੱਥੇ ਤੇਰੀ?
ਆਓ ਇੱਕੋ ਇੱਕ ਤੇਰਾ ਸੁਪਨਾ।
ਆ ਰੋਕੀ ਚੱਲ ਭੈਣ ਦਾ ਗਾਹਕ ਲੰਘੀ ਜਾਂਦੇ ਨੇ।
ਬੰਦੇ ਪਹੁੰਚੇ ਹੋਏ ਨੇ ਪਕੌੜੇ ਖਾ ਕੇ। ਬੰਦੇ ਨੇ ਕੇਰਾਂ ਦਾ ਪਕੌੜੇ ਖਾ ਲਏ, ਦੁਬਾਰਾ ਦੁਬਾਰੇ ਰੇਡ ਮਾਰਨ ਨੂੰ ਤਿਆਰ ਨੇ। ਬਰਾਤ ਆ ਰਹੀ ਉਧਰੋਂ।
ਸਾਡੀ ਬਰਾਤ ਆ ਰਹੀ ਹੈ ਜੀ, ਉਹਨਾਂ ਨਾਲ ਸਾਡੀ ਪਲੈਨਿੰਗ ਹੈ।
ਅਸੀਂ ਗਲਤ ਪਾਸੇ ਆਏ ਹਾਂ।
ਖਾਲਸਾ ਆ ਗਏ ਹੁਣ। ਇਹ ਵੀ ਚੱਲ। ਪਹਿਲਾਂ ਵਾਂਗੂ। ਬਰਾਤ ਪਹੁੰਚ ਗਈ ਹੈ। ਮਾਮਾ ਜੀ ਪਹੁੰਚ ਚੁੱਕੇ ਨੇ ਪੱਗਾਂ ਬੰਨ੍ਹ ਕੇ। ਮਾਮਾ, ਇਹ ਵੀ ਕਰ ਮਾੜਾ ਜਿਹਾ। ਸੱਟ ਹੈ? ਆਏ ਨੱਚਣਾ ਆਪਾਂ ਨੇ, ਨੱਚੇਗਾ? ਹਾਂ, ਠੀਕ ਆ। ਇੱਧਰ ਓਪਨ ਦੀ ਟੀਮ ਪਹੁੰਚ ਚੁੱਕੀ ਹੈ ਜੀ।
ਖੜ ਗਿਆ, ਖੜ ਗਿਆ।
ਓਪਨ ਵਾਲੇ ਪਹੁੰਚ ਗਏ ਨੇ ਇੱਧਰ 75 ਕਿਲੋ ਵਾਲੇ ਨੇ। ਹੋਰ ਮਾਮਾ, ਕਬੱਡੀ ਦਾ ਮੈਚ ਆ ਉਦੋਂ ਬਾਅਦ ਤੇਰਾ। ਆਏ ਹੱਸ ਕੇ ਟੱਚ ਕੇ। ਹੋਰ ਠੀਕ ਹੈ?
ਬਹੁਤ ਵਧੀਆ।
ਇੱਧਰ ਆ ਸਾਡੇ ਲੁੱਦਰ ਜੀ ਪਹੁੰਚ ਚੁੱਕੇ ਨੇ ਜੀ। ਸਤਿ ਸ੍ਰੀ ਅਕਾਲ ਜੀ। ਹੋਰ ਜੀ, ਠੀਕ ਹੋ? ਮੈਚ ਆ ਉਦੋਂ ਬਾਅਦ ਆਪਣਾ। ਉਹ ਆਉਂਦਾ ਕੁੰਡੀਆਂ ਕਰੀ ਓਏ, ਉਹ ਆਉਂਦਾ। ਬਾਈ ਜੀ ਆ ਰਹੇ ਨੇ ਉਧਰ। 90 95 ਸਾਰੇ ਇੱਧਰ ਆ ਗਏ। ਆ ਜਾਓ, ਆ ਜਾਓ, ਆ ਜਾਓ। ਆ ਗਏ ਬਾਈ ਜੀ। ਆ ਹੁੰਦਾ ਇੱਧਰ ਤਿੱਖੀਆਂ ਕਰੀ ਇਹ ਲਾਊਗਾ ਇਹਦਾ। ਸਤਿ ਸ੍ਰੀ ਅਕਾਲ ਜੀ, ਠੀਕ ਹੋ ਜੀ? ਮੈਚ ਆ ਉਦੋਂ ਬਾਅਦ ਆਪਣਾ, ਤਿਆਰ ਰਹੋ। ਸੈਮੀ ਫਾਈਨਲ ਹੀ ਆ ਓਪਨ ਦਾ। 1.5 ਲੱਖ ਲੱਗਿਆ ਹੋਇਆ ਤੇਰੇ ਤੇ ਇਕੱਲੇ ਤੇ। ਰੇਡਾਂ ਦੇ ਵੱਖ ਲਾਵਾਂਗੇ। ਚੰਗਾ ਜੀ ਕਹਿੰਦਾ, ਕਹਿੰਦਾ ਚੰਗਾ ਜੀ। ਮੈਂ 1.5 ਲੱਖ ਲੱਗਿਆ ਹੋਇਆ ਤੇਰੇ ਤੇ। ਪਹੁੰਚ ਗਏ ਨੇ, ਵਿਆਹੁਲਾ ਪਹੁੰਚ ਗਿਆ, ਕਹਿੰਦੇ ਪਹੁੰਚ ਗਿਆ। ਮਸਾਂ ਹੀ ਆਇਆ ਓਏ। ਹੈਲੋ, ਮਸਾਂ ਹੀ ਆਇਆ। ਦੁਪਹਿਰਾ ਕਰਾਤਾ ਭਾਈ ਨੇ। ਪਹੁੰਚ ਗਿਆ ਨਾਕਾ ਸਾਲੀਆਂ ਦਾ, ਬਾਹਲੀਆਂ ਕਾਹਲੀਆਂ ਦਾ। ਨਾਕਾ ਸਾਲੀਆਂ ਦਾ, ਬਾਹਲੀਆਂ ਕਾਹਲੀਆਂ ਦਾ। ਇੱਧਰ ਭੱਠਲਾਂ ਟੀਮ ਖੜੀ ਹੈ।
ਤਾਂ ਇੱਥੇ ਹੀ ਕਰ।
ਚੱਕ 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 ਚੱਕ। ਜਾਣ ਦੇਣਾ।
ਸਾਰੀ ਬਸ ਸਾਰੀ ਸਾਰੀ।
ਓਏ ਓਏ ਮੋਟੂ ਓਏ, ਜਾਣ ਦੇ।
ਅੱਗ ਬਹੁਤ ਆ ਇੱਧਰ, ਫਾਇਰ ਵੀ ਕਹਿ ਜਾਂਦੇ ਗੜਮ ਗੜਮ ਕਰਕੇ।
ਕਰਿਆ ਨਹੀਂ ਕੰਮ ਇਹਨੇ, ਕੱਚਾ ਹਟ ਗਿਆ ਨਾ।
ਦੂਜੇ ਵਿਆਹ ਦੀ ਕਰਦਾ ਹੈ, ਆਪਦੇ ਬਾਜੀ ਕਰਦਾ।
ਹਾਏ ਹਾਏ ਹਾਏ।
ਬੀਬੀ ਕੁਛ।
ਆ ਗਏ ਆ ਗਏ। ਓਏ ਸੌ ਤਾਂ ਪਾ ਲਿਆਉਂਦੇ।
ਓਏ।
ਸੌ ਤਾਂ ਪਾ ਲਿਆ ਯਾਰ। ਪੈ ਗਈ ਲੁੱਟ, ਪੈ ਗਈ ਲੁੱਟ, ਪੈ ਗਈ ਲੁੱਟ, ਪੈ ਗਈ। ਚੱਕ ਲੋ, ਚੱਕ ਲੋ ਯਾਰ। ਖਾਲੀ ਵੀ ਕਰ ਲੈ ਅੱਧੀ ਕਰ।
ਕਰਕੇ ਜਾਵਾਂਗੇ।
ਦੂਜਾ ਚੱਕਰ ਸ਼ੁਰੂ ਇਹ ਵੀ।
ਹਾਂਜੀ।
ਦੂਜਾ ਚੱਕਰ।
ਬਾ ਭਰਤੀ ਹੋਣ ਵਾਲੇ ਓਏ।
ਰਹਾਂਗੇ, ਦਮ ਵੀ ਚੜਿਆ ਹੋਇਆਗਾ। ਤਾਰੀ ਹੁਣੀ ਕਹਿੰਦੇ ਕਿ ਬਈ 10 ਕੁ ਮਿੰਟ ਲਾਉਣੇ ਆਪਾਂ ਨੇ ਢੋਲ ਤੇ, ਬੋਲੀਆਂ ਪਾਵਾਂਗੇ, ਗਾਣੇ ਵੀ ਗਾਵਾਂਗੇ। ਗਲਤੀ ਗਲਤੀ ਮਾਫ ਕਰਿਓ, ਦਮ ਚੜਿਆ ਹੋਇਆ, ਸਾਹ ਘੁੱਟ ਰਿਹਾ ਪੂਰਾ। ਹੋਏ ਗੱਲ ਤਾਂ ਹਰ ਕੋਈ ਜਾਣਦਾ ਏ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਉਹ ਰੰਗ ਭਾਈਆਂ ਨੂੰ ਛੱਡ ਫਕੀਰ ਹੋਇਆ, ਹੀਰ ਛੱਡ ਗਈ ਬੂਰ ਸਹੇਲੀਆਂ ਦਾ। ਉਹ ਅਸਾਂ ਪਰਦੇਸੀਆਂ ਇੱਕ ਦਿਨ ਤੁਰ ਜਾਣਾ, ਜਿੰਦਰੇ ਮਾਰ ਕੇ ਨਾ ਹਵੇਲੀਆਂ ਦਾ। ਇਹ ਗੱਲ ਤਾਂ ਹਰ ਕੋਈ ਜਾਣਦਾ ਏ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਉਹ ਦੁਨੀਆ ਮੇਲੇ ਜਾਂਦੀ ਐ ਸੋਹਣੇ ਹਾਰ ਸ਼ਿੰਗਾਰ ਲਗਾ ਕੇ। ਦੁਨੀਆ ਮੇਲੇ ਜਾਂਦੀ ਐ ਸੋਹਣੇ ਹਾਰ ਸ਼ਿੰਗਾਰ ਲਗਾ ਕੇ। ਮੇਲੇ ਜਾਂਦੀ ਐ ਦੁਨੀਆ ਹਾਰ ਸ਼ਿੰਗਾਰ ਲਗਾ ਕੇ। ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਚੱਲ ਆਪਾਂ ਵੀ ਚੱਲੀਏ ਵੇ, ਚੱਲ ਆਪਾਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਕਾਹਦੀ ਚੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਦੋ ਤਾਰਾ ਵੱਜਦਾ ਵੇ
ਸੱਜਣਾ ਨੂਰ ਮਹਿਲ ਦੀ ਮੋਰੀ। ਦੋ ਤਾਰਾ ਵੱਜਦਾ ਵੇ ਸੱਜਣਾ ਨੂਰ ਮਹਿਲ ਦੀ ਮੋਰੀ।
ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ, ਕੋਕਾ ਕਰਕੇ ਧੋਖਾ ਨੀ ਇਹਨਾਂ ਯਾਦ ਕਰਾਂ ਮੁਟਿਆਰੇ ਨੀ, ਜਾਗਣਾ ਰਾਤ ਨੂੰ ਗਿਣਾਂ ਰਾਤ ਨੂੰ ਤਾਰੇ ਵੇ, ਕੰਮਾਂ ਜੋਗਾ ਰਹਿ ਗਿਆ।
ਦਿਲ ਲੈ ਗਿਆ। ਤਾਰੇ ਨੀ।
ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਕੋਕਾ
ਕੇ ਧੋਖਾ ਨੀ ਦਿਲ ਲੈ ਗਿਆ।
ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ।
ਧੋਖਾ ਕਰਕੇ ਧੋਖਾ ਨੀ।
ਲੋਕ ਮਨਜ਼ੂਰ ਫਿੱਟ ਫਿੱਟ ਬਿਜਲੀ ਕਰਾਈ, ਅਸੀਂ ਮੀਟਰ ਲਵਾ ਸਰਕਾਰੀ ਬੱਲੀਏ, ਨੀ ਜੇ ਕੋਈ ਸੜੇਦਾ ਸੜੇਦਾ ਬਲਬ ਰਾਤ ਸਾਰੀ ਬੱਲੀਏ, ਨੀ ਜੇ ਕੋਈ ਸੜੇਦਾ ਸੜੇਦਾ ਬਲਬ ਰਾਤ ਸਾਰੀ ਬੱਲੀਏ, ਨੀ ਜੇ ਕੋਈ ਸੜੇਦਾ। ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਈ, ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਈ, ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਈ, ਪੀਰ ਵਾਲਿਆ ਵੇਖਦਾ ਆਈਂ ਵੇ, ਮੇਰਾ ਲੌਂਗ ਗਵਾਚਾ, ਨਿਗਾਹ ਮਾਰ, ਮੈਂ ਕਿਹਾ ਨਿਗਾਹ ਮਾਰਦਾ ਆਈਂ ਵੇ, ਮੇਰਾ ਲੌਂਗ ਗਵਾਚਾ।
ਜੋਜੋ ਲਾਡੀ।
ਮੇਰੀ ਗੱਲ ਸੁਣ ਹਾਣੀਆਂ, ਤੈਨੂੰ ਵਾਸਤੇ ਮੈਂ ਪਾਉਣੀ ਆਂ। ਮੇਰੀ ਗੱਲ ਸੁਣ ਹਾਣੀਆਂ, ਤੈਨੂੰ ਵਾਸਤੇ ਮੈਂ ਪਾਉਣੀ ਆਂ। ਕਿਤੇ ਐਵੇਂ ਨਾ ਫੜਿਆ, ਐਵੇਂ ਨਾ ਫੜਿਆ ਜਾਈਂ ਵੇ, ਪਿੰਡ ਪਹਿਰਾ ਲੱਗਦਾ। ਰਾਤੀਂ ਮਿਲਣ ਨਾ ਆਈਂ ਵੇ, ਪਿੰਡ ਪਹਿਰਾ ਲੱਗਦਾ। ਰਾਤੀਂ ਮਿਲਣ ਨਾ ਆਈਂ ਵੇ, ਪਿੰਡ ਪਹਿਰਾ ਲੱਗਦਾ। ਸੂਹੇ ਵਿੱਚ ਚੀਰੇ ਵਾਲਿਆ ਕਿਉਂ ਨੱਚਦਾ ਈ ਨਹੀਂ? ਸੂਹੇ ਵਿੱਚ ਚੀਰੇ ਵਾਲਿਆ ਕਿਉਂ ਹੱਸਦਾ ਈ ਨਹੀਂ? ਮੈਂ ਕੀ ਚੂੰਡੀਆਂ ਵੱਢਦੀ, ਮੇਰੇ ਨਾਲ ਨੱਚਦਾ ਈ ਨਹੀਂ। ਮੈਂ ਕੀ ਚੂੰਡੀਆਂ ਵੱਢਦੀ, ਮੇਰੇ ਨਾਲ
ਹੱਸਦਾ ਹੀ ਨਹੀਂ।
ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਮਗਰ ਫਿਰਾਂ ਬੜੇ ਚਿਰ ਦਾ ਨੀ ਮੁੰਡਾ ਗੁੱਟ ਤੇ ਪਟੋਲਿਆ। ਤੇਰਾ ਨਾਂ ਲਿਖਵਾਈ ਫਿਰਦਾ ਨੀ ਮੁੰਡਾ ਗੁੱਟ ਤੇ ਪਟੋਲਿਆ।
ਤੇਰਾ ਨਾਂ ਲਿਖਵਾਈ ਫਿਰਦਾ ਨੀ ਮੁੰਡਾ ਗੁੱਟ ਤੇ ਪਟੋਲਿਆ।
ਬਾਰੀ ਖੋਲ੍ਹ ਕੇ ਵਾਹਿਗੁਰੂ ਬੋਲ ਕੇ,
ਬਾਰੀ ਖੋਲ੍ਹ ਕੇ ਵਾਹਿਗੁਰੂ ਬੋਲ ਕੇ,
ਬਾਰੀ ਖੋਲ੍ਹ ਕੇ ਵਾਹਿਗੁਰੂ ਬੋਲ ਕੇ, ਤੂੰ ਸੀਟ ਉੱਤੇ ਬਹਿ ਜਾ ਬੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ ਦੇ ਚੱਲ ਚੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ ਦੇ
ਚੱਲ ਚੱਲੀਏ।
ਗੱਲਾਂ ਗੈਰਾਂ ਨਾਲ ਕੀਤੀਆਂ ਬਥੇਰਾ, ਗੱਲਾਂ ਗੈਰਾਂ ਨਾਲ ਕੀਤੀਆਂ ਬਥੇਰਾ, ਗੱਲਾਂ ਗੈਰਾਂ ਨਾਲ ਕੀਤੀਆਂ ਬਥੇਰਾ। ਨੀ ਬਸ ਇੰਨਾ ਕੁ ਪਿਆਰ ਸੀਗਾ ਤੇਰਾ, ਨੀ ਸਾਡੇ ਵਾਰੀ ਫੋਨ ਕੱਟਤਾ, ਕੱਟਤਾ, ਸਾਡੇ ਵਾਰੀ ਫੋਨ ਕੱਟਤਾ, ਸਾਡੇ ਵਾਰੀ ਫੋਨ ਕੱਟਤਾ, ਕੱਟਤਾ, ਸਾਡੇ ਵਾਰੀ ਫੋਨ ਕੱਟਤਾ। ਸੰਗਰੂਰੀਏ ਅੱਖਾਂ ਨਾਲ ਬੰਦਾ ਘੂਰੀਏ, ਮੇਲੇ ਵਾਲਾ ਪਿੰਡ ਜੱਟ ਦਾ, ਰਣੀ ਕੇ, ਰਣੀ ਕੇ। ਰੱਖੇ ਨਾ ਸ਼ੌਕੀਨ ਨਜ਼ਰਾਂ ਜਣੀ ਖਣੀ ਤੇ, ਰੱਖੇ ਨਾ ਸ਼ੌਕੀਨ ਨਜ਼ਰਾਂ ਜਣੀ ਖਣੀ ਤੇ, ਰੱਖੇ ਨਾ ਸ਼ੌਕੀਨ ਨਜ਼ਰਾਂ ਜਣੀ ਖਣੀ ਤੇ। ਖਾ ਕੇ ਬਈ ਇੰਸਟਾ ਤੇ ਚੈਟਿੰਗ ਕਰਦੀ, ਉਹ ਇੰਸਟਾ ਉੱਤੇ ਚੈਟਿੰਗ ਕਰਦੀ, ਆਈਡੀ ਫੇਕ ਬਣਾ ਕੇ ਬਈ ਕਈ ਮੁੰਡਿਆਂ ਦਾ ਉੱਲੂ ਬਣਾਇਆ। ਹੋ ਕਈ ਮੁੰਡਿਆਂ ਦਾ ਉੱਲੂ ਬਣਾਇਆ। ਬੜੀ ਸਕੀਮਣ ਡਾਢੀ ਇੱਕ ਦਿਨ ਫੜੀ ਗਈ, ਨਿਕਲੀ ਗੁਆਂਢਣ ਸਾਡੀ ਇੱਕ ਦਿਨ ਫੜੀ ਗਈ। ਨਿਕਲੀ ਗੁਆਂਢਣ ਸਾਡੀ ਇੱਕ ਦਿਨ ਫੜੀ ਗਈ। ਉਹ ਨਿਕਲੀ ਗੁਆਂਢਣ ਸਾਡੀ ਇੱਕ ਦਿਨ ਫੜੀ ਗਈ, ਫੜੀ ਗਈ, ਨਿਕਲੀ ਗੁਆਂਢਣ ਸਾਡੀ ਇੱਕ ਦਿਨ ਫੜੀ ਗਈ। ਉਹ ਨੱਚੂ ਸਾਰਾ ਪਿੰਡ ਗਿੱਧਾ ਪਾ ਨੀ ਮੈਂ ਜੱਟਣੇ। ਉਹ ਨੱਚੂ ਸਾਰਾ ਪਿੰਡ ਗਿੱਧਾ ਪਾ ਨੀ ਮੈਂ ਜੱਟਣੇ। ਉਹ ਨੱਚੂ ਸਾਰਾ ਪਿੰਡ, ਨੱਚੂ ਸਾਰਾ ਪਿੰਡ ਗਿੱਧਾ ਪਾ ਨੀ ਮੈਂ ਜੱਟਣੇ। ਓਏ ਊੜਾ ਅੜਦਾ ਪੜ੍ਹਦੀ ਵਿਸਣੀ ਏ, ਪੜ੍ਹਦੀ ਮਨ ਚਿੱਤ ਲਾ ਕੇ, ਨੀ ਕੀਹਨੇ ਤੇਰੀ ਮੜ੍ਹੀ ਤਵੀਤੀ, ਓ ਕੀਹਨੇ ਤੇਰੀ ਮੜ੍ਹੀ ਤਵੀਤੀ, ਹਰਾ ਡੋਰੀਆ ਪਾ ਕੇ ਮਿੱਤਰਾ ਪਛਾਣ ਲਈ, ਤੁਰਦੀ ਹੁਲਾਰਾ ਖਾ ਕੇ ਮਿੱਤਰਾ ਪਛਾਣ ਲਈ। ਓ ਤੁਰਦੀ ਹੁਲਾਰਾ ਖਾ ਕੇ ਮਿੱਤਰਾ ਪਛਾਣ ਲਈ ਜੀ। ਇੱਕ ਮਿੰਟ ਮੰਗੀ। ਉਹ ਬਰਨਾਲੇ ਸ਼ਹਿਰ ਦੇ ਮੁੰਡੇ ਸੁਣੀਦੇ, ਪੱਗਾਂ ਬੰਨ੍ਹਦੇ ਹਰੀਆਂ ਬਈ ਮਾੜੀ ਕੁੜੀ ਨਾਲ ਵਿਆਹ ਨਾ ਕਰਾਉਂਦੇ। ਉਹ ਮਾੜੀ ਕੁੜੀ ਨਾਲ ਵਿਆਹ ਨਾ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ, ਵੇਲਾਂ ਧਰਮ ਦੀਆਂ, ਤੁਰਦੇ ਗਾਹੇ ਹਰੀਆਂ, ਵੇਲਾਂ ਧਰਮ ਦੀਆਂ, ਵੇਲਾਂ ਧਰਮ ਦੀਆਂ, ਧਰਮ ਦੀਆਂ। ਓਏ ਆਉਂਦਾ ਮੁੰਡਿਆ, ਜਾਂਦਾ ਮੁੰਡਿਆ, ਆਉਂਦਾ ਮੁੰਡਿਆ। ਓਏ ਆਉਂਦਾ ਮੁੰਡਿਆ, ਜਾਂਦਾ ਮੁੰਡਿਆ, ਚੱਕ ਲਿਆ ਬੇਜਾਰ ਵਿੱਚੋਂ ਪਾਟਾ, ਵੇ ਮੁੱਛ ਨੂੰ ਲਵਾ ਘੁੰਗਰੂ। ਓ ਪੈਗ ਲਾਉਂਦੇ ਦਾ ਸੋਹਣੂ ਸਨ ਕਾਟਾ, ਵੇ ਮੁੱਛ ਨੂੰ ਲਵਾ ਘੁੰਗਰੂ।
ਜੁੱਤੀ ਐਲਵੀ ਦੀ ਪਾ ਕੇ ਮੁੱਛਾਂ ਕੁੰਡੀਆਂ ਕਰਾ ਕੇ। ਓ ਜੁੱਤੀ ਐਲਵੀ ਦੀ ਪਾ ਕੇ ਕੁੰਡੀਆਂ ਕਰਾ ਕੇ। ਜਦੋਂ ਖੜਦਾ ਮੋੜ ਤੇ ਬਣ ਠਣ ਕੇ, ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ। ਉਹ ਮੈਂ ਨਹੀਂ ਕਹਿੰਦਾ, ਉਹ ਨਹੀਂ ਕਹਿੰਦਾ, ਕਹਿੰਦਾ ਏ ਜੱਗ ਸਾਰਾ। ਉਹ ਮੈਂ ਨਹੀਂ ਕਹਿੰਦਾ, ਉਹ ਨਹੀਂ ਕਹਿੰਦਾ, ਕਹਿੰਦਾ ਏ ਜੱਗ ਸਾਰਾ, ਵੇ ਤੇਰੀਆਂ ਮੁੱਛਾਂ ਦਾ ਰੋਅਬ ਬੜਾ ਸਰਦਾਰਾ, ਵੇ ਤੇਰੀਆਂ ਮੁੱਛਾਂ ਦਾ।
ਤੇਰੀਆਂ ਮੁੱਛਾਂ ਦਾ ਰੋਅਬ ਬੜਾ ਸਰਦਾਰਾ, ਤੇਰੀਆਂ ਮੁੱਛਾਂ ਦਾ।
ਸਰਦਾਰਾ ਮੇਰੀਆਂ ਮੁੱਛਾਂ ਦਾ। ਜੇ ਮੁੰਡੇ ਹੋਵੇ ਤੁਸੀਂ ਯੂਕੇ ਜਾਣਾ, ਜੇ ਮੁੰਡੇ ਹੋਵੇ ਤੁਸੀਂ ਯੂਕੇ ਜਾਣਾ, ਤੜਕੇ ਉੱਠ ਕੇ ਨਹਾਇਆ ਕਰੋ, ਆਈਲੈਟਸ ਵਾਲਿਆਂ ਦੇ ਪੈਰੀਂ ਹੱਥ ਲਾਇਆ ਕਰੋ।
ਆਈਲੈਟਸ ਵਾਲਿਆਂ ਦੇ ਪੈਰੀਂ ਹੱਥ ਲਾਇਆ।